ਹੁਣ ਫਿਰ ਗ੍ਰਿਫਤਾਰ ਕੀਤਾ?
ਇਹਦੇ ਵਿੱਚ ਹੁਣ ਤੱਕ ਅਸੀਂ ਛੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜੀ। ਪਰਚਾ ਸਾਡਾ ਤਿੰਨ ਸੌ ਬਾਨਵੇਂ, ਪੰਜ ਸੌ ਛੇ, ਤਿੰਨ ਸੌ ਪੰਤਾਲੀ, ਇੱਕ ਸੌ ਵੀਹ ਵੀ, ਪੱਚੀ ਚੁਰੰਜਾ ਉਨਾਹਠ ਆਰਮ ਐਕਟ ਥਾਣੇ ਅਜਨਾਲੇ ਦਰਜ ਹੈ।
ਸਰ, ਅੱਜ ਕਿਹਨੂੰ ਕਿਹਨੂੰ ਗ੍ਰਿਫਤਾਰ ਕੀਤਾ ਗਿਆ?
ਅੱਜ ਅਸੀਂ ਮੋਨਿਕਾ ਸ਼ਰਮਾ ਨੂੰ ਗ੍ਰਿਫਤਾਰ ਕੀਤਾ।
ਉਹਨਾਂ ਦੇ ਨਾਲ?
ਅੱਜ ਕੱਲੀ ਮੋਨਿਕਾ ਸ਼ਰਮਾ ਗ੍ਰਿਫਤਾਰ ਹੋਈ।
ਉਦੋਂ ਧਿਆਨ ਰੱਖਣਾ ਸੀ। ਉਦੋਂ ਨਹੀਂ ਪਤਾ?
ਉਹਨੂੰ ਅਹ, ਪੇਸ਼ ਕੀਤਾ ਜੀ ਤੇ ਰਿਮਾਂਡ ਦਿੱਤਾ ਉਹਦਾ ਜੱਜ ਸਾਹਿਬ ਨੇ ਦਸ ਤਰੀਕ।
ਇੱਧਰ ਹੋ ਜਾਣਾ ਤੂੰ।
ਸਰ, ਇਸ ਕੇਸ ਦੇ ਵਿੱਚ ਟੋਟਲ ਕਿੰਨੇ ਜਾਣਿਆਂ ਨੂੰ ਨਾਮਜ਼ਦ ਕੀਤਾ ਗਿਆ ਔਰ ਹੁਣ ਤੱਕ ਕਿਹੜੇ ਕਿਹੜੇ ਲੋਕ ਪੇਸ਼ ਹੋ ਚੁੱਕੇ ਨੇ?
ਕਿੰਨੇ ਲੋਕ?
ਇਹ ਕੇਸ 'ਚ ਟੋਟਲ ਸੱਤ ਦੋਸ਼ੀ ਜਿਹੜੇ ਆ ਉਹ ਅਹ, ਨਾਮਜ਼ਦ ਹੋਏ ਆ ਜੀ, ਜਿਨ੍ਹਾਂ 'ਚ ਛੇ ਅਸੀਂ ਗ੍ਰਿਫਤਾਰ ਕਰ ਲਿਆ, ਇੱਕ ਸਾਡਾ ਹਰਪ੍ਰੀਤ ਸਿੰਘ ਉਹ ਗ੍ਰਿਫਤਾਰ ਕਰਨਾ ਰਹਿੰਦਾ ਜੀ।
ਸਰ, ਚਾਰ ਤਾਂ ਉੱਧਰ ਹੋ ਗਏ ਸੀ, ਹੋਰ ਦੋ ਕਿਹੜੇ ਕਿਹੜੇ ਹੋਏ ਨੇ ਜੀ?
ਦੋ ਅਹ, ਅਮਰਜੀਤ ਕੌਰ ਉਰਫ ਅਲੀਪ੍ਰੀਤ ਤੇ ਮੋਨਿਕਾ ਸ਼ਰਮਾ, ਇਹ ਬਾਅਦ ਵਿੱਚ ਹੋਏ ਆ ਜੀ।
ਸਰ,
ਸਰ, ਇਹ ਪਤਾ ਲੱਗਾ ਕਿ ਸਾਰੀ ਕਿੱਦਾਂ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕਿਸ ਤਰੀਕੇ ਦੇ ਨਾਲ ਇਹ ਪਲਾਨ ਜਿਹੜਾ ਰਚਿਆ ਗਿਆ, ਕਿਸ ਦੁਆਰਾ ਰਚਿਆ ਗਿਆ ਔਰ ਕਿੱਥੇ ਬਹਿ ਕੇ ਜਿਹੜੀ ਸਾਰੀ ਪਲੈਨਿੰਗ ਹੋਈ?
ਉਦੋਂ ਧਿਆਨ ਰੱਖਣਾ ਸੀ। ਉਦੋਂ ਨਹੀਂ ਪਤਾ?
ਇਹਨਾਂ ਨੇ ਸਾਰੀ ਪਲਾਨਿੰਗ ਪ੍ਰੀਤ ਅਲੀ ਦੇ ਅਹ, ਘ- ਘਰ ਬਹਿ ਕੇ ਡੇਰੇ ਤੇ ਉੱਥੇ ਇਹਨਾਂ ਕੀਤੀ।
ਇੱਧਰ ਹੋ ਜਾਣਾ ਤੂੰ।
ਸਰ, ਪ੍ਰੀਤ ਅਲੀ ਦਾ ਕੋਈ ਡੇਰਾ ਜੀ, ਕਿੱਥੇ ਡੇਰਾ ਕੀ ਸੀਗਾ ਇਹ?
ਪ੍ਰੀਤ ਅਲੀ ਦਾ ਡੇਰਾ ਅਹ, ਬੱਲੜਵਾਲ ਪਿੰਡ ਪੈਂਦਾ ਜੀ ਉੱਥੇ ਪਿੰਡ ਇਹਦਾ ਅਹ,
ਅੱਛਾ ਜੀ। ਇਹ ਸਾਰੇ ਸਰ ਕਿੱਦਾਂ ਲਿੰਕ ਸੀਗੇ ਆਪ ਇੱਕ ਦੂਜੇ ਨਾਲ, ਕਿੱਦਾਂ ਜੁੜੇ?
ਆਪਸ ਦੇ ਵਿੱਚ ਕਿੰਨਾ ਕਿੱਦਾਂ ਇੱਕ ਦੂਜੇ ਦੇ ਨਾਲ ਜੁੜੇ?
ਪ੍ਰੀਤ ਅਲੀ ਦੇ ਡੇਰੇ ਤੇ ਮੱਥਾ ਟੇਕਣ ਆਉਂਦੇ ਸੀ, ਉੱਥੇ ਇਹਨਾਂ ਦੇ ਲਿੰਕ ਜੁੜ ਗਏ।
ਪ੍ਰੀਤ ਅਲੀ ਕੋਈ ਮੰਤ ਨੇ ਜੀ?
ਇਹਨੇ ਆਪਣੀ ਜਗ੍ਹਾ ਕੋਈ ਬਣਾਈ ਜੀ ਉੱਥੇ, ਪੁੱਛਾਂ ਦੱਸਦੇ ਆ।
ਕਿੰਨੀ ਰਿਕਵਰੀ ਹੋਈ ਹੈ ਜੀ ਹੁਣ ਤੱਕ ਪੈਸਿਆਂ ਦੀ ਟੋਟਲ ਤੇ ਕਿੰਨਾ ਸੋਨਾ ਰਿਕਵਰ ਕੀਤਾ ਜਾ ਚੁੱਕਾ?
ਅਹ ਸੋਨਾ ਤਾਂ ਕਾਫੀ ਰਿਕਵਰ ਹੋ ਗਿਆ ਜੀ ਤੇ ਪੈਸੇ ਸਾਡੇ ਗਿ- ਗਿਆਰਾਂ ਲੱਖ ਸੱਤਰ ਹਜ਼ਾਰ ਇੱਕ ਦਿਨ ਕੀਤਾ ਸੀ, ਇੱਕ ਲੱਖ ਵੀਹ ਹਜ਼ਾਰ ਰੁਪਈਆ ਬਾਅਦ 'ਚ ਫਿਰ ਉਹ ਰਿਕਵਰ ਹੋਏ।
ਉਦੋਂ ਧਿਆਨ ਰੱਖਣਾ ਸੀ। ਉਦੋਂ ਨਹੀਂ ਪਤਾ? ਇੱਧਰ ਹੋ ਜਾਣਾ।
ਸਰ, ਸੋਨਾ ਅ, ਜਿਹੜਾ ਹੁਣ ਕਿੱਥੋਂ ਰਿਕਵਰ ਹੋਇਆ, ਇਹ ਕਿੱਥੇ ਰੱਖਿਆ ਗਿਆ ਸੀਗਾ, ਕਿੱਥੇ ਜਾ ਕੇ ਵੰਡ ਰਹੇ ਸੀ ਆਪਸ 'ਚ?
ਇਹ ਵੰਡ ਨਹੀਂ ਰਹੇ, ਪ੍ਰੀਤ ਅਲੀ ਤੇ ਆਪਣੇ ਕੋਲ ਹੀ ਰੱਖਿਆ ਜੀ ਸੋਨਾ ਜੀ, ਉਨ- ਉਹਨਾਂ ਕੋਲ ਰਿਕਵਰ ਕੀਤਾ।
ਤੇ ਸਰ, ਇਹ ਜਿਹੜੇ ਬਾਕੀ ਆਰੋਪੀ ਨੇ, ਇਹਨਾਂ ਨੂੰ ਕੁਝ ਮਿਲਿਆ ਵਿੱਚ?
ਇਹਨਾਂ ਨੂੰ ਅਹ, ਸੋ ਇਹਨਾਂ ਇਹਨਾਂ ਕੋਲੋਂ ਵੀ ਚਾਵਾਂ ਨੂੰ ਪਾਈ ਇੱਕ ਪਾਈਆ ਸੋਨਾ ਦਿੱਤਾ ਜੀ, ਉਹ ਇਹਨਾਂ ਵੇਚ ਕੇ ਤੇ ਉਹ ਅਹ, ਗਿਆਰਾਂ ਲੱਖ ਰੁਪਈਆ ਲਿਆ।
ਸਰ, ਇੱਕ ਚੀਜ਼ ਪਤਾ ਲੱਗੀ ਸੀ ਕਿ ਇਹ ਅ, ਜਿਹੜਾ ਕੋਈ ਸੁਨਿਆਰਾ ਵੀ ਹੈ ਇਸ ਦੇ ਮੁਕੱਦਮੇ ਦੇ ਵਿੱਚ ਨਾਮਜ਼ਦ ਕੀਤਾ ਗਿਆ, ਉਹ ਕੀ ਹੈ?
ਉਸ ਨੂੰ ਵੀ ਕੋਈ ਨਾਮਜ਼ਦ ਕੀਤਾ, ਕਿੱਥੋਂ ਦਾ ਹੈ?
ਉਹ ਕੀ ਹੈ ਮਾਮਲਾ?
ਉਦੋਂ ਧਿਆਨ ਰੱਖਣਾ ਸੀ।
ਉਹ ਬਟਾਲੇ ਦਾ ਸੁਨਿਆਰਾ ਜੀ ਹਰਪ੍ਰੀਤ ਸਿੰਘ, ਉਹ
ਉਦੋਂ ਨਹੀਂ
ਉਸ ਨੇ ਕੀ
ਨਾਮਜ਼ਦ ਹੈ।
ਪਤਾ?
ਕਿਸ ਸਬੰਧ ਦੇ ਵਿੱਚ ਉਹਨੂੰ ਕੀਤਾ ਗਿਆ?
ਉਹਦੇ ਕੋਲ ਇਹਨਾਂ ਨੇ ਸੋਨਾ ਵੇਚਿਆ ਸੀ ਕੋਈ।
ਤੇ ਕੀ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਹੁਣ ਜਿਹੜਾ?
ਹੁਣ ਦਸ ਤਰੀਕ ਨੂੰ ਪੇਸ਼ ਕਰਾਂਗੇ ਜੀ।
ਤਾਂ ਲੱਗਦਾ ਕੋਈ ਵੱਡੇ ਹੋਰ ਖੁਲਾਸੇ ਹੋ ਸਕਦੇ ਇਸ ਬਾਤ?
ਪੁੱਛਗਿੱਛ ਜਾਰੀ ਹੈ ਜੀ, ਜੋ ਸਾਨੂੰ ਇਨਫੋਰਮੇਸ਼ਨ ਮਿਲੇਗੀ ਦੱਸਾਂਗੇ।
ਠੀਕ।
ਪੁੱਛਾਂ ਦੱਸਦੇ ਆ।
ਕਿੰਨੀ ਰਿਕਵਰੀ ਹੋਈ ਹੈ ਜੀ ਹੁਣ ਤੱਕ ਪੈਸਿਆਂ ਦੀ ਟੋਟਲ ਤੇ ਕਿੰਨਾ ਸੋਨਾ ਰਿਕਵਰ ਕੀਤਾ ਜਾ ਚੁੱਕਾ?
ਅਹ ਸੋਨਾ ਤਾਂ ਕਾਫੀ ਰਿਕਵਰ ਹੋ ਗਿਆ ਜੀ ਤੇ ਪੈਸੇ ਸਾਡੇ ਗਿ- ਗਿਆਰਾਂ ਲੱਖ ਸੱਤਰ ਹਜ਼ਾਰ ਇੱਕ ਦਿਨ ਕੀਤਾ ਸੀ, ਇੱਕ ਲੱਖ ਵੀਹ ਹਜ਼ਾਰ ਰੁਪਈਆ ਬਾਅਦ 'ਚ ਫਿਰ ਉਹ ਰਿਕਵਰ ਹੋਇਆ।
ਸਰ, ਸੋਨਾ ਅ, ਜਿਹੜਾ ਹੁਣ ਕਿੱਥੋਂ ਰਿਕਵਰ ਹੋਇਆ, ਇਹ ਕਿੱਥੇ ਰੱਖਿਆ ਗਿਆ ਸੀਗਾ, ਕਿੱਥੇ ਜਾ ਕੇ ਵੰਡ ਰਹੇ ਸੀ ਆਪਸ 'ਚ?
ਉਦੋਂ ਧਿਆਨ ਰੱਖਣਾ ਸੀ। ਉਦੋਂ ਨਹੀਂ ਪਤਾ?
ਇਹ ਵੰਡ ਨਹੀਂ ਰਹੇ, ਪ੍ਰੀਤ ਅਲੀ ਤੇ ਆਪਣੇ ਕੋਲ ਹੀ ਰੱਖਿਆ ਜੀ ਸੋਨਾ ਜੀ, ਉਹਨਾਂ ਕੋਲ ਰਿਕਵਰ ਕੀਤਾ।
ਤੇ ਸਰ, ਇਹ ਜਿਹੜੇ ਬਾਕੀ ਆਰੋਪੀ ਨੇ, ਇਹਨਾਂ ਨੂੰ ਕੁਝ ਮਿਲਿਆ ਵਿੱਚ?
ਇਹਨਾਂ ਨੂੰ ਅਹ, ਸੋ ਇਹਨਾਂ ਇਹਨਾਂ ਕੋਲੋਂ ਵੀ ਚਾਵਾਂ ਨੂੰ ਪਾਈਏ ਇੱਕ ਪਾਈਆ ਸੋਨਾ ਦਿੱਤਾ ਜੀ, ਉਹ ਇਹਨਾਂ ਵੇਚ ਕੇ ਤੇ ਉਹ ਗਿਆਰਾਂ ਲੱਖ ਰੁਪਏ ਲਿਆ ਜੀ।
ਸਰ, ਇੱਕ ਚੀਜ਼ ਪਤਾ ਲੱਗੀ ਸੀ ਕਿ ਇਹ ਅ, ਜਿਹੜਾ ਕੋਈ ਸੁਨਿਆਰਾ ਵੀ ਹੈ ਇਸ ਦੇ ਮੁਕੱਦਮੇ ਦੇ ਵਿੱਚ ਨਾਮਜ਼ਦ ਕੀਤਾ ਗਿਆ, ਉਹ ਕੀ ਹੈ?
ਉਸ ਨੂੰ ਵੀ ਕੋਈ ਨਾਮਜ਼ਦ ਕੀਤਾ, ਕਿੱਥੋਂ ਦਾ ਹੈ?
ਉਹ ਕੀ ਹੈ ਮਾਮਲਾ?
ਉਹ ਬਟਾਲੇ ਦਾ ਸੁਨਿਆਰਾ ਜੀ, ਹਰਪ੍ਰੀਤ ਸਿੰਘ, ਉਹ ਨਾਮਜ਼ਦ ਹੈ ਜੀ।
ਉਸਨੇ ਕੀ ਕਿਸ ਸਬੰਧ ਦੇ ਵਿੱਚ ਉਹਨੂੰ ਕੀਤਾ ਗਿਆ?
ਉਹਦੇ ਕੋਲ ਇਹਨਾਂ ਨੇ ਸੋਨਾ ਵੇਚਿਆ ਜੀ।
ਤੇ ਕੀ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਹੁਣ ਜਿਹੜਾ? ਉਦੋਂ ਧਿਆਨ ਰੱਖਣਾ ਸੀ।
ਹੁਣ ਦਸ ਤਰੀਕ ਨੂੰ ਪੇਸ਼ ਕਰਾਂਗੇ।
ਲੱਗਦਾ ਕੋਈ ਵੱਡੇ ਹੋਰ ਖੁਲਾਸੇ ਹੋ ਸਕਦੇ ਇਸ ਬਾਰੇ?
ਪੁੱਛਗਿੱਛ ਜਾਰੀ ਹੈ, ਜੋ ਸਾਨੂੰ ਇਨਫੋਰਮੇਸ਼ਨ ਮਿਲੇਗੀ।
ਠੀਕ।